ਝੱਲੀ ਨਹੀਂ ਜਾਂਦੀ, ਮਨ ਕੋਈ ਨਹੀਂ ਖੁਸ਼ੀ ਹੈ ਵੀ ਸ਼ੁਕਰ ਮਾਲਕ ਨੇ ਸਾਨੂੰ ਵੀ ਟਾਈਮ ਦਿੱਤਾ।
ਸਾਡੇ ਗੁਰੂਆਂ ਦੇ ਸਥਾਨ ਨੇ, ਅਰਦਾਸਾਂ ਕਰੀਦੀਆਂ ਸਨ, ਅੱਜ ਪੂਰੀਆਂ ਹੋਈਆਂ ਨੇ, ਚੱਲੇ ਆ ਮਾਲਕ ਦੇ ਦਰਸ਼ਨ ਕਰਨ। ਬੜਾ ਵਧੀਆ।
ਨੇ ਪੰਜਾ ਸਾਹਿਬ, ਨਨਕਾਣਾ ਸਾਹਿਬ ਤੇ ਹੋਰ ਜਿਹੜੇ ਵੱਖ-ਵੱਖ ਗੁਰਦੁਆਰਾ ਸਾਹਿਬ ਲੈ ਕੇ ਜਾਣਗੇ ਜੀ।
ਜਨਮ ਸਥਾਨ ਦੇ ਦਰਸ਼ਨ ਕਰਨ ਜਾ ਰਹੇ ਹਾਂ। ਗੁਰੂ ਰਾਮਦਾਸ ਜੀ ਦੇ ਜਨਮ ਸਥਾਨ ਹੈ। ਮਤਲਬ ਕਿ ਬਹੁਤ ਜ਼ਿਆਦਾ ਮਨ ਨੂੰ ਖੁਸ਼ੀ ਹੈ ਕਿ ਉਹਨਾਂ ਨੇ, ਸਰਕਾਰ ਨੇ ਇਸ ਵਾਰ ਸਭ ਨੂੰ ਵੀਜ਼ਾ ਦਿੱਤਾ ਹੈ ਔਰ ਇਹਨਾਂ ਨੂੰ ਦੇਣਾ ਵੀ ਚਾਹੀਦਾ ਹੈ ਕਿ ਸਭ ਜਾ ਕੇ ਉੱਧਰ ਦਰਸ਼ਨ ਕਰ ਸਕਣ ਉਹ ਵੀ।
ਵੀਜ਼ਾ ਆਸ ਰਹੀ ਹੈ, ਫਿਰ ਵੀ ਜੇ ਨਹੀਂ ਮਿਲਿਆ ਤਾਂ ਵੀ ਆਸ ਸੀ ਵੀ ਚਲੋ ਅਗਲੀ ਵਾਰ ਚੱਲ ਜਾਂਗੇ। ਸੋ ਮਹਾਰਾਜ ਕਿਰਪਾ ਕਰਤੀ ਯਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਮੌਜੂਦ ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਫ਼ਤਰ ਵਿਖੇ। ਤੇ ਦੱਸ ਦਈਏ ਕਿ ਅੱਜ ਅ, ਖਾਲਸਾ ਸਾਜਨਾ ਦਿਵਸ ਮੌਕੇ ਅ, ਜੋ ਇੱਕ ਜੱਥਾ ਜੱਥੇ ਦੀ ਰਵਾਨਗੀ ਜਿਹੜੀ ਅ, ਸ਼੍ਰੋਮਣੀ ਕਮੇਟੀ ਦਫ਼ਤਰੋਂ ਕੀਤੀ ਜਾਣੀ ਆ, ਤਾਂ ਤਸਵੀਰਾਂ ਸਭ ਤੋਂ ਪਹਿਲਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਤੁਸੀਂ ਵੇਖ ਸਕਦੇ ਹੋ ਕਿ ਜਿਹੜੇ ਸ਼ਰਧਾਲੂ ਨੇ, ਅ, ਸੰਗਤਾਂ ਨੇ, ਉਹਨਾਂ ਦੇ ਮਨਾਂ ਦੇ ਵਿੱਚ ਕਾਫੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ। ਤਾਂ ਇਹ ਸੰਗਤਾਂ ਤੁਸੀਂ ਵੇਖ ਸਕਦੇ ਹੋ ਜਿਹੜੀਆਂ ਜਾ ਰਹੀਆਂ ਨੇ, ਤਾਂ ਉਹਨਾਂ ਨਾਲ ਵੀ ਆਪਾਂ ਗੱਲ ਕਰਦੇ ਹਾਂ। ਅ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਵਾਹਿਗੁਰੂ ਜੀ, ਅ, ਪਹਿਲੀ ਵਾਰੀ ਚੱਲੇ ਹੋ ਕਿ ਅੱਗੇ ਵੀ ਜਾਂਦੇ ਹੋ?
ਪਹਿਲੀ ਵਾਰ ਚੱਲੇ ਆ।
ਪਹਿਲੀ ਵਾਰੀ ਚੱਲੇ?
ਹਾਂਜੀ।
ਕਿੰਨੀ ਕੁ ਮਨ ਦੇ ਵਿੱਚ ਖੁਸ਼ੀ ਹੈਗੀ ਹੈ ਜੀ ਐਤਕੀ?
ਉਹਨੂੰ ਝੱਲੀ ਨਹੀਂ ਜਾਂਦੀ, ਮਨ ਕੋਈ ਨਹੀਂ ਖੁਸ਼ੀ ਹੈ ਵੀ ਸ਼ੁਕਰ ਮਾਲਕ ਨੇ ਸਾਨੂੰ ਵੀ ਟਾਈਮ ਦਿੱਤਾ।
ਕਿਉਂਕਿ ਹਰ ਵਾਰੀ ਅ, ਜਿਹੜਾ ਵੀਜ਼ੇ ਬੜੇ ਘੱਟ ਮਿਲਦੇ ਸੀਗੇ, ਇਸ ਵਾਰ ਸਾਰੇ ਸੌ ਪਰਸੈਂਟ ਵੀਜ਼ੇ ਮਿਲੇ।
ਹਾਂਜੀ ਹਾਂਜੀ, ਅੱਜ ਬਹੁਤ ਜ਼ਿਆਦਾ ਮਿਲੇ ਨੇ।
ਤਾਂ ਵਧੀਆ ਲੱਗ ਰਿਹਾ?
ਬਹੁਤ ਸੋਹਣਾ, ਬਹੁਤ ਸੋਹਣਾ।
ਬਹੁਤ ਸੋਹਣਾ। ਮੈਂ ਦੂਜੀ ਵਾਰ ਚੱਲੀ ਹਾਂ, ਬੜੀ ਖੁਸ਼ ਹਾਂ ਬਹੁਤ ਜ਼ਿਆਦਾ। ਸਾਡੇ ਗੁਰੂਆਂ ਦੇ ਸਥਾਨ ਨੇ, ਅਰਦਾਸਾਂ ਕਰੀਦੀਆਂ ਸਨ, ਅੱਜ ਪੂਰੀਆਂ ਹੋਈਆਂ ਨੇ, ਚੱਲੇ ਆ ਮਾਲਕ ਦੇ ਦਰਸ਼ਨ ਕਰਨ। ਬੜਾ ਵਧੀਆ। ਖੁੱਲਣੇ ਚਾਹੀਦੇ, ਇੱਕੋ ਹੀ ਹੋਣਾ ਚਾਹੀਦਾ ਜਦੋਂ ਮਰਜ਼ੀ ਜਾਈਏ, ਹੈਨਾ। ਇੰਨਾ ਵੀ ਸ਼ੁਕਰ ਹੈ ਉਸ ਮਾਲਕ ਦਾ ਹੈ ਜਿੰਨਾ ਹੋਇਆ। ਬੋਲੇ।
ਮੈਂ ਪਹਿਲੀ ਵਾਰ ਚੱਲੀ ਹਾਂ ਜੀ, ਬੜੀ ਖੁਸ਼ੀ ਬਾਤ ਦੇ ਵਿੱਚ। ਵਾਹਿਗੁਰੂ ਨੇ ਬਹੁਤ ਮਿਹਰ ਕੀਤੀ ਹੈ, ਪਾਤਸ਼ਾਹ ਸਭ ਨੂੰ ਨਜ਼ਰ ਕਰੇ। ਵਧੀਆ ਲੱਗ ਰਿਹਾ ਬਹੁਤ। ਬੋਲੇ ਸੋ ਨਿਹਾਲ।
ਤਾਂ ਇਹ ਦੇਖ ਸਕਦੇ ਹੋ ਸੰਗਤਾਂ ਜਿਹੜੀਆਂ ਜਾ ਰਹੀਆਂ ਨੇ। ਤਾਂ ਵਾਹਿਗੁਰੂ ਜੀ, ਪਹਿਲੀ ਵਾਰੀ ਜਾ ਰਹੇ ਹੋ ਤੁਸੀਂ?
ਜੀ ਬਾਬਾ ਜੀ।
ਕਿਵੇਂ ਦਾ ਲੱਗ ਰਿਹਾ ਜੀ?
ਬਹੁਤ ਆਨੰਦ ਹੈ ਜੀ।
ਬਹੁਤ ਵਧੀਆ ਲੱਗ ਰਿਹਾ।
ਬਹੁਤ ਵਧੀਆ ਜੀ, ਬਹੁਤ ਵਧੀਆ।
ਤਾਂ ਉੱਥੇ ਕਿਹੜੇ ਕਿਹੜੇ ਗੁਰੂ ਧਾਮਾਂ ਦੇ ਵਿੱਚ ਜਾਓਗੇ?
ਅਹ ਜਿ- ਜਿੱਦਾਂ ਇਹਨਾਂ ਨੇ ਸਾਨੂੰ ਗਾਈਡਲਾਈਨ ਦਿੱਤੀਆਂ ਨੇ, ਪੰਜਾ ਸਾਹਿਬ, ਨਨਕਾਣਾ ਸਾਹਿਬ ਤੇ ਹੋਰ ਜਿਹੜੇ ਵੱਖ-ਵੱਖ ਗੁਰਦੁਆਰਾ ਸਾਹਿਬ ਲੈ ਕੇ ਜਾਣਗੇ ਜੀ, ਤੇ ਉੱਥੇ ਜਾ ਕੇ ਹੀ ਪਤਾ ਲੱਗੂ ਹੁਣ ਬਾਕੀ ਕਿਹੜੇ ਗੁਰਦੁਆਰਾ ਸਾਹਿਬ 'ਚ।
ਵਾਧੂ ਮਨ ਦੇ ਵਿੱਚ ਖੁਸ਼ੀ ਹੋ ਰਹੀ ਹੈ ਕਿ ਗੁਰੂ ਘਰਾਂ ਵਿੱਚ ਜਾ ਰਹੇ ਦਰਸ਼ਨ ਦਾਰੇ ਕਰਨ?
ਬਹੁਤ ਜੀ, ਬਹੁਤ ਖੁਸ਼ੀ, ਮਹਾਰਾਜ ਦੀ ਕਿਰਪਾ।
ਗੁਰੂ ਨਾਨਕ ਦੇਵ ਮਹਾਰਾਜ ਦੀ ਕਿਰਪਾ।
ਤਾਂ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਆਪਣੇ ਸਹਿਯੋਗੀ ਨੂੰ ਕਹੂੰਗਾ ਕਿ ਲਗਾਤਾਰ ਤਸਵੀਰਾਂ ਸਾਂਝੀਆਂ ਕੀਤੀਆਂ ਜਾਣ। ਇਸ ਵਾਰ ਉੱਨੀ ਸੌ ਬਤਾਲੀ ਵੀਜ਼ੇ ਜਿਹੜੇ, ਕਿਉਂਕਿ ਉੱਨੀ ਸੌ ਬਤਾਲੀ ਜਿਹੜੇ ਪਾਸਪੋਰਟ ਭੇਜੇ ਗਏ ਸੀਗੇ, ਤਾਂ ਉੱਨੀ ਸੌ ਬਤਾਲੀ ਵੀਜ਼ੇ ਹੀ ਲੱਗੇ ਨੇ। ਤਾਂ ਸਾਡੇ ਨਾਲ ਹੋਰ ਵੀ ਸੰਗਤਾਂ ਜਿਹੜੀਆਂ ਮੌਜੂਦ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਪਹਿਲੀ ਵਾਰੀ ਜਾ ਰਹੇ ਹੋ ਪਾਕਿਸਤਾਨ?
ਹਾਂਜੀ, ਮੈਂ ਤਾਂ ਪਹਿਲੀ ਵਾਰ ਜਾ ਰਿਹਾ ਜੀ।
ਕਿਵੇਂ ਦਾ ਲੱਗ ਰਿਹਾ ਜੀ?
ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ ਜੀ। ਹਾਂਜੀ, ਕਿਉਂਕਿ ਗੁਰਧਾਮਾਂ ਦੇ ਦਰਸ਼ਨ ਕਰ ਲਵਾਂਗੇ ਜੀ।
ਇਸ ਵਾਰ ਸਾਰੇ ਵੀਜ਼ੇ ਲੱਗੇ ਨੇ, ਕਿਉਂਕਿ ਸੌ ਪਰਸੈਂਟ ਵੀਜ਼ੇ ਲੱਗੇ ਨੇ। ਅੱਗੇ ਹੁੰਦਾ ਸੀਗਾ ਕਿ ਘੱਟ ਲੱਗਦੇ ਸੀਗੇ, ਤਾਂ ਸੰਗਤਾਂ ਦੇ ਮਨ 'ਚ ਕਾਫੀ ਰੋਸ਼ ਵੇਖਿਆ ਜਾਂਦਾ ਸੀਗਾ। ਇਸ ਵਾਰੀ ਸਾਰੇ ਦੇ ਲੱਗੇ ਵੀਜ਼ੇ।
ਬਿਲਕੁਲ, ਬਹੁਤ ਖੁਸ਼ੀ ਵਾਲੀ ਗੱਲ ਹੈ ਜੀ ਵੀ ਜਿੰਨੇ ਵੀ ਇਹ ਆਪਣੇ ਜਾ ਰਹੇ ਹੈਗੇ ਤੇ ਗੁਰਧਾਮਾਂ ਦੇ ਦਰਸ਼ਨ ਕਰ ਲਵਾਂਗੇ ਜੀ। ਤੇ
ਵਧੀਆ ਲੱਗ ਰਿਹਾ? ਪਹਿਲੀ ਵਾਰੀ ਜਾ ਰਹੇ ਹੋ?
ਮੈਂ ਪਹਿਲੀ ਵਾਰ ਜਾ ਰਿਹਾ ਜੀ।
ਕਿਹੜੇ ਕਿਹੜੇ ਗੁਰੂ ਧਾਮਾਂ ਦੇ ਵਿੱਚ ਜਾ ਕੇ ਦਰਸ਼ਨ ਦਾਰੇ ਕਰੋ?
ਇਹ ਜਾਵਾਂਗੇ ਜੀ ਆਪਾਂ ਅਹ, ਪੰਜਾ ਸਾਹਿਬ ਜੀ, ਸ੍ਰੀ ਕਰਤਾਰਪੁਰ ਸਾਹਿਬ ਤੇ ਨਨਕਾਣਾ ਸਾਹਿਬ ਜੀ ਤੇ ਲਾਹੌਰ ਵੀ ਦਿਖਾਊਗੇ ਜੀ। ਬਾਕੀ ਉਹਨਾਂ ਦੇ ਸ਼ਡਿਊਲ ਮੁਤਾਬਕ ਹੈ ਜੀ, ਜਿੱਦਾਂ ਉਹ ਲੈ ਜੂਗੇ ਉੱਦਾਂ ਚੱਲਾਂਗੇ। ਬਹੁਤ ਖੁਸ਼ੀ ਹੈਗੀ, ਬਹੁਤ ਖੁਸ਼ੀ ਹੈ ਜੀ।
ਤਾਂ ਅ, ਵਾਹਿਗੁਰੂ ਜੀ, ਅ, ਤੁਸੀਂ ਵੀ ਜਾ ਰਹੇ ਹੋ ਜੀ ਨਾਲ ਹੀ?
ਹਾਂਜੀ ਹਾਂਜੀ ਵਾਹਿਗੁਰੂ ਜੀ, ਬਹੁਤ ਜ਼ਿਆਦਾ ਵਧੀਆ ਲੱਗ ਰਿਹਾ ਜੀ। ਅਹ ਪਿਛਲੇ ਸਾਲ ਵੀ ਗਏ ਸੀ ਵਿਸਾਖੀ ਤੇ, ਬਹੁਤ ਜ਼ਿਆਦਾ ਮਤਲਬ ਕਿ ਬਹੁਤ ਜ਼ਿਆਦਾ ਵਧੀਆ। ਮਹਾਰਾਜ ਜੀ ਦੇ ਦੇਖੋ ਜਨਮ ਸਥਾਨ ਦੇ ਦਰਸ਼ਨ ਕਰਨ ਜਾ ਰਹੇ ਹਾਂ, ਗੁਰੂ ਰਾਮਦਾਸ ਜੀ ਦੇ ਜਨਮ ਸਥਾਨ ਹੈ। ਮਤਲਬ ਕਿ ਬਹੁਤ ਜ਼ਿਆਦਾ ਮਨ ਨੂੰ ਖੁਸ਼ੀ ਹੈ ਕਿ ਉਹਨਾਂ ਨੇ, ਸਰਕਾਰ ਨੇ ਇਸ ਵਾਰ ਸਭ ਨੂੰ ਵੀਜ਼ਾ ਦਿੱਤਾ ਹੈ ਔਰ ਇਹਨਾਂ ਨੂੰ ਦੇਣਾ ਵੀ ਚਾਹੀਦਾ ਹੈ ਕਿ ਸਭ ਜਾ ਕੇ ਉੱਧਰ ਦਰਸ਼ਨ ਕਰ ਸਕਣ, ਉਹ ਵੀ ਪੰਜਾਬ ਦਾ ਇੱਕ ਹਿੱਸਾ ਹੈ। ਹਾਂਜੀ, ਤੇ ਬਹੁਤ ਜ਼ਿਆਦਾ ਵਧੀਆ ਲੱਗ ਰਿਹਾ ਜੀ। ਹਾਂਜੀ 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 ਬਹੁਤ ਜ਼ਿਆਦਾ ਖੁਸ਼ੀ ਹੈ ਜੀ।
ਇਹ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ, ਤੁਸੀਂ ਵੇਖ ਸਕਦੇ ਹੋ ਕਿ ਸੰਗਤਾਂ ਦੇ ਮਨਾਂ ਦੇ ਵਿੱਚ ਕਾਫੀ ਜ਼ਿਆਦਾ ਜਿਹੜੀ ਖੁਸ਼ੀ ਦੇਖਣ ਨੂੰ ਮਿਲ ਰਹੀ ਹੈ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਲਗਾਤਾਰ ਜਿਹੜੀਆਂ ਸਾਂਝੀਆਂ ਕਰ ਰਹੇ। ਆਪਣੇ ਸਹਿਯੋਗੀ ਨੂੰ ਕਹੂੰਗਾ ਕਿ ਇਹ ਲਗਾਤਾਰ ਤਸਵੀਰਾਂ ਸਾਂਝੀਆਂ ਕੀਤੀਆਂ ਜਾਣ। ਤਾਂ ਵਾਹਿਗੁਰੂ ਜੀ, ਅਹ ਕਿਵੇਂ ਲੱਗ ਰਿਹਾ ਜੀ ਅੱਜ ਪਾਕਿਸਤਾਨ ਜਾ ਰਹੇ ਹੋ ਗੁਰੂ ਧਾਮ ਦਰਸ਼ਨ ਕਰਨ?
ਬੜੀ ਮੁਸ਼ਕਲ ਟਾਈਮ ਮਿਲਿਆ, ਪਹਿਲੀ ਵਾਰ ਜਾ ਰਹੇ ਅਸੀਂ। ਪਹਿਲੀ ਵਾਰ ਟਰਾਈ ਕੀਤੀ, ਨਹੀਂ ਮਿਲਿਆ, ਕਿ ਮਿਲ ਗਿਆ, ਮਹਾਰਾਜ ਕਿਰਪਾ ਹੋਈ ਆ।
ਕਿੰਨੀ ਕੁ ਖੁਸ਼ੀ ਹੁੰਦੀ? ਪਹਿਲਾਂ ਤਾਂ ਹੁੰਦਾ ਸੀਗਾ ਵੀਜ਼ੇ ਬੜੇ ਘੱਟ ਮਿਲਦੇ ਸੀਗੇ, ਤਾਂ ਹੁਣ ਇਸ ਵਾਰ ਪੂਰੇ ਵੀਜ਼ੇ ਮਿਲੇ ਆ ਜੀ।
ਹਾਂਜੀ, ਆ ਕਿ ਆਸ ਤਾਂ ਵੈਸੇ ਵੀ ਹੈਗੀ ਸੀ, ਪਰ ਹੁਣ ਤਾਂ ਆਂਦੇ ਸਾਰਿਆਂ ਨੂੰ ਮਿਲ ਗਏ, ਜਿੰਨੇ ਅਪਲਾਈ ਕੀਤਾ ਸਾਰਿਆਂ ਨੂੰ ਮਿਲ ਗਏ ਆ, ਤੇ ਇਹ ਲਈ ਬੜੀ ਖੁਸ਼ੀ ਹੋਈ ਆ। ਤੇ ਸੰਗਤ ਸਾਰੀ ਜਾ ਰਹੀ, ਉਹਨਾਂ ਨੂੰ ਆਨੰਦ ਆਏਗਾ, ਦਰਸ਼ਨ ਕਰਾਂਗੇ ਗੁਰਦੁਆਰਾ ਸਾਹਿਬਾਂ ਦੇ। ਹਾਂਜੀ।
ਕਿਹੜੇ ਕਿਹੜੇ ਗੁਰੂ ਧਾਮਾਂ ਦੇ ਵਿੱਚ ਜਾਓਗੇ ਉੱਥੇ?
ਨਨਕਾਣਾ ਸਾਹਿਬ, ਪੰਜਾ ਸਾਹਿਬ, ਰੋੜੀ ਸਾਹਿਬ, ਸਾਰੇ ਗੁਰਦੁਆਰੇ ਦੇਖ ਕੇ ਲਾਹੌਰ ਦੇ ਜੱਗੇ
ਤਾਂ ਕਦੋਂ ਅੱਜ ਜਾ ਰਹੇ ਹੋ, ਤਾਂ ਕਿੰਨੇ ਦਿਨ ਉੱਥੇ ਰਹੋਗੇ, ਤਾਂ ਕਦੋਂ ਵਾਪਸੀ?
ਦਸ ਦਿਨ ਦਾ ਹੋਣਾ ਪ੍ਰੋਗਰਾਮ ਉੱਥੇ, ਉੱਨੀ ਤਰੀਕ ਨੂੰ ਵਾਪਸੀ ਸਾਡੀ, ਅੱਜ ਦਸ ਨੂੰ ਜਾ ਰਹੇ। ਹਾਂਜੀ ਹਾਂਜੀ।
ਤਾਂ ਵਧੀਆ ਲੱਗੇਗਾ ਗੁਰੂ ਧਾਮ ਗੁਰੂ ਧਾਮਾਂ ਦਰਸ਼ਨ ਦੀਦਾਰੇ ਕਰਕੇ?
ਬਹੁਤ ਆਨੰਦ ਆਏਗਾ ਜੀ, ਮਹਾਰਾਜ ਦੀ ਕਿਰਪਾ ਵਾ ਕਿ ਅਸੀਂ ਪਹਿਲੀ ਵਾਰ ਦਰਸ਼ਨ ਕਰਨ ਜਾ ਰਹੇ ਨਨਕਾਣਾ ਸਾਹਿਬ ਦੇ, ਜਿੱਥੇ ਮਹਾਰਾਜ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਹੋਇਆ। ਸੋ ਬਹੁਤ ਆਨੰਦ ਆਏਗਾ, ਪਰਿਵਾਰ ਸਮੇਤ ਜਾ ਰਹੇ, ਆਪਣੇ ਨਾਲ ਮਿਸੇਜ ਜਾ ਰਹੇ ਆ।
ਕਿਵੇਂ ਵੇਖਦੇ ਹੋ, ਤੁਸੀਂ ਵੀ ਚੱਲੇ ਹੋ, ਪਹਿਲੀ ਵਾਰੀ ਚੱਲੇ ਹੋ ਤੁਸੀਂ?
ਹਾਂਜੀ, ਪਹਿਲੀ ਵਾਰ ਚੱਲੇ ਜੀ।
ਕਿਵੇਂ ਦਾ ਲੱਗ ਰਿਹਾ ਨਾਲ?
ਹਾਂ, ਬਹੁਤ ਵਧੀਆ ਲੱਗ ਰਿਹਾ। ਪਿਛਲੇ ਸਾਡੇ ਵੀਜ਼ਾ ਨਹੀਂ ਲੱਗਾ, ਫਿਰ ਤਾਂ ਕਾਫੀ ਸੀ, ਇਹ ਅਸੀਂ ਆਪਣੇ ਵਾਸਤੇ ਇਕੱਲਾ ਦੋਨਾਂ ਹੀ ਲਾਇਆ।
ਜਦੋਂ ਵੀਜ਼ੇ ਕੱਟੇ ਜਾਂਦੇ ਸੀਗੇ, ਜਦੋਂ ਪਿਛਲੀ ਵਾਰੀ ਜਦੋਂ ਤੁਸੀਂ ਕਿਹਾ ਤੁਹਾਡਾ ਵੀਜ਼ਾ ਨਹੀਂ ਲੱਗਾ, ਜਦੋਂ ਮੌਕੇ ਤੇ ਪਹੁੰਚਣਾ ਪਤਾ ਲੱਗਣਾ ਸਾਡਾ ਵੀਜ਼ਾ ਨਹੀਂ ਲੱਗਾ, ਕਿੰਨਾ ਕੁ ਮਨ ਦੁਖੀ ਹੁੰਦਾ ਸੀਗਾ ਜੀ?
ਨਹੀਂ ਚਲੋ, ਉਹ ਤਾਂ ਕੋਈ ਨਹੀਂ, ਉਹ ਤਾਂ ਜੋ ਉਹਨਾਂ ਨੂੰ ਮਨਜ਼ੂਰ ਹੋਈ ਹੋਣਾ ਸੀ ਨਾ। ਚਲੋ ਅਸੀਂ ਕਿਹਾ ਵੀ ਚਲੋ ਅੱਗੇ ਲੱਗ ਜਾਏਗਾ, ਆਸ ਤਾਂ ਹੈ ਹੀ।
ਮਿਲੇਗਾ ਵੀਜ਼ਾ, ਆਸ ਰਹੀ ਹੈ, ਫਿਰ ਵੀ ਜੇ ਨਹੀਂ ਮਿਲਿਆ ਤਾਂ ਵੀ ਆਸ ਸੀ ਵੀ ਚਲੋ ਅਗਲੀ ਵਾਰ ਚੱਲ ਜਾਂਗੇ। ਸੋ ਮਹਾਰਾਜ ਕਿਰਪਾ ਕਰਤੀ ਯਾਰ। ਹਾਂ, ਬਹੁਤ ਵਧੀਆ ਲੱਗਿਆ।
ਇਹ ਲਗਾਤਾਰ ਤਸਵੀਰਾਂ ਜਿਹੜੀਆਂ ਸਾਂਝੀ ਕੀਤੀਆਂ ਨੇ, ਤਾਂ ਸ਼੍ਰੋਮਣੀ ਕਮੇਟੀ ਦਫ਼ਤਰ ਵਿਖੋਂ ਜੋ ਇਹ ਜੱਥੇ ਦੀ ਰਵਾਨਗੀ ਜਿਹੜੀ ਕੀਤੀ ਜਾਂਦੀ ਹੈ, ਤਾਂ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਫ਼ਤਰ ਦੀਆਂ। ਤਾਂ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਜਿੱਥੇ ਕਿ ਸ਼੍ਰੋਮਣੀ ਕਮੇਟੀ ਵੱਲੋਂ ਜੱਥਾ ਲੀਡਰਸ ਨੂੰ ਜਿਹੜਾ ਸਨਮਾਨਿਤ ਕੀਤਾ ਜਾ ਰਿਹਾ, ਤਾਂ ਨਾਲ ਜੈਕਾਰਿਆਂ ਦੀ ਗੂੰਜ ਦੇ ਨਾਲ ਤੁਸੀਂ ਵੇਖ ਸਕਦੇ ਹੋ ਤਸਵੀਰਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਫ਼ਤਰ ਦੀਆਂ। ਤਾਂ ਉੱਨੀ ਸੌ ਬਤਾਲੀ ਵੀਜ਼ੇ ਜਿਹੜੇ ਇਸ ਵਾਰ ਲਗਾਏ ਗਏ ਨੇ, ਤਾਂ ਉਸ ਦੀਆਂ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਅੱਜ ਸੰਗਤਾਂ ਜਿਹੜੀਆਂ ਨੇ ਵੱਡੇ ਪੱਧਰ ਦੇ ਉੱਤੇ ਪਾਕਿਸਤਾਨ ਵਿਖੇ ਜਾਣਗੀਆਂ, ਤਾਂ ਉੱਥੇ ਜਿਹੜੀਆਂ ਵੱਖ-ਵੱਖ ਗੁਰੂ ਧਾਮਾਂ ਦੀਆਂ ਦਰਸ਼ਨ ਦਿਦਾਰੇ ਕਰਕੇ ਜੋ ਪੂਰੇ ਦਸ ਦਿਨ ਬਾਅਦ ਜਿਹੜੀ ਵਾਪਸੀ ਉਹਨਾਂ ਦੀ ਫੇਰ ਹੋਵੇਗੀ। ਤਾਂ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਫ਼ਤਰ ਦੀਆਂ ਸਾਂਝੀਆਂ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਜਿਹੜੇ ਜੱਥਾ ਲੀਡਰਸ ਨੇ ਉਹ ਵੀ ਇੱਥੇ ਪਹੁੰਚੇ ਹੋਏ ਨੇ, ਤਾਂ ਉਹਨਾਂ ਦੇ ਜਿਹੜੇ ਨਾਲ ਜਿਹੜੇ ਸੰਗਤ ਜਿਹੜੀ ਹੈ ਭੇਜੀ ਜਾਏਗੀ। ਤਾਂ ਜਕਾਰੇ ਤੁਸੀਂ ਵੇਖ ਸਕਦੇ ਹੋ, ਲਗਾਤਾਰ ਜਕਾਰੇ ਜਿਹੜੇ ਲਗਾਏ ਜਾ ਰਹੇ ਨੇ।
ਕਿਉਂਕਿ ਸਾਡਾ ਡੈਡੀਕੇਸ਼ਨ ਸੀ ਜਿਨ੍ਹਾਂ ਨੇ। ਸਤਿ ਸ੍ਰੀ ਅਕਾਲ, ਬੋਲੇ ਸੋ ਨਿਹਾਲ। ਸ੍ਰੀ ਅਕਾਲ। ਬੋਲੇ। ਸੋ।